ਆਮ ਆਦਮੀ ਪਾਰਟੀ ਨੇ ਅੱਜ 4 ਉਮੀਦਵਾਰ ਹੋਰ ਐਲਾਨ ਦਿੱਤੇ ਆ ਤੇ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਪੰਜਾਬ ਦੀ ਉਹ ਪਾਰਟੀ ਬਣ ਗਈ ਹੈ ਜਿਨ੍ਹਾਂ ਨੇ ਆਪਣੇ 13 ਦੇ 13 ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ ਤੇ ਲਗਭਗ ਪਾਰਟੀ ਹੁਣ ਇਸ ਚੱਕਰ ਚੋਂ ਸੁਰਖਰੂ ਹੋ ਗਈ ਹੈ। ਹੁਣ ਪਾਰਟੀ ਜਿਹੜੀ ਆ ਉਹ ਜ਼ੋਰ ਦੇਗੀ ਕੰਪੇਨਿੰਗ ਵੱਲ, ਲੋਕਾਂ ਦੇ ਵਿੱਚ ਜਾਣਗੇ ਇਹਨਾਂ ਦੇ ਨੇਤਾ ਜਿਹੜੇ ਆ, ਤਾਂ ਜੋ ਲੋਕਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਾ ਸਕਣ। ਤੇ 13-0 ਦਾ ਫਾਰਮੂਲਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਇਸ ਵਾਰ 13-0 ਦਾ ਮੁਕਾਬਲਾ ਹੋਏਗਾ, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ, ਹੁਣ ਇਹ ਉਹਦੇ ਵੱਲ ਜ਼ੋਰ ਦੇਣਗੇ। ਹਾਲਾਂਕਿ ਸਾਰੀਆਂ ਪਾਰਟੀਆਂ ਜ਼ੋਰ ਲਾਉਣਗੀਆਂ, ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਹੁੰਦੇ ਆ ਇਹਨਾਂ ਨੇ ਕਹਿਣਾ ਹੀ ਹੁੰਦਾ ਵੀ ਅਸੀਂ ਤਾਂ 13 ਦੀਆਂ 13 ਸੀਟਾਂ ਜਿੱਤਾਂਗੇ, ਅਸੀਂ ਤਾਂ ਜਿਹੜਾ ਵਾ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ, ਸਾਨੂੰ ਤਾਂ ਹਰ ਹਲਕੇ ਦੇ ਵਿੱਚੋਂ ਲੋਕਾਂ ਦਾ ਪਿਆਰ ਮਿਲ ਰਿਹਾ। ਇਹਦੇ ਬਾਰੇ ਤਾਂ 4 ਜੂਨ ਨੂੰ ਪਤਾ ਲੱਗੇਗਾ, 1 ਜੂਨ ਨੂੰ ਵੋਟਾਂ ਪੈਣੀਆਂ, 4 ਜੂਨ ਨੂੰ ਪਤਾ ਲੱਗੇਗਾ। ਪਰ ਇੰਨਾ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਹੈ, ਸੋ ਇਹਨਾਂ ਨੇ ਆਪਣਾ ਫਰਜ਼ ਅਦਾ ਕਰਦਿਆਂ, ਪਹਿਲ ਕਰਦਿਆਂ ਆਪਣੇ 13 ਦੇ 13 ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ। ਜਿਹੜੇ ਉਮੀਦਵਾਰ ਅੱਜ ਐਲਾਨੇ ਗਏ ਆ ਉਹਨਾਂ ਦੇ ਵਿੱਚ ਗੁਰਦਾਸਪੁਰ ਤੋਂ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਆ ਉਹਨਾਂ ਦਾ ਨਾਮ ਆਇਆ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਆ ਇਹ ਬਟਾਲਾ ਤੋਂ ਵਿਧਾਇਕ ਨੇ। ਇਹਦੇ ਨਾਲ ਹੀ ਲੁਧਿਆਣਾ ਤੋਂ ਅਸ਼ੋਕ ਕੁਮਾਰ ਪੱਪੀ ਪ੍ਰਾਸ਼ਰ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਹ ਲੁਧਿਆਣਾ ਕੇਂਦਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇਸ ਦੇ ਨਾਲ ਹੀ ਪਵਨ ਕੁਮਾਰ ਟੀਨੂੰ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਪਾਲਾ ਬਦਲਿਆ, ਅਕਾਲੀ ਦਲ ਬਾਦਲ ਛੱਡ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਆਮ ਆਦਮੀ ਪਾਰਟੀ ਨੇ ਜਿਹੜਾ ਸ਼ਾਇਦ ਉਹਨਾਂ ਨਾਲ ਕਰਾਰ ਕੀਤਾ ਹੋਵੇ ਵੀ ਭਾਈ ਜੇ ਤੁਸੀਂ ਸਾਡੇ ਵੱਲ ਆਓਗੇ, ਆਮ ਆਦਮੀ ਪਾਰਟੀ ਜੁਆਇਨ ਕਰੋਗੇ ਤਾਂ ਤੁਹਾਨੂੰ ਜਲੰਧਰ ਤੋਂ ਅਸੀਂ ਕੈਂਡੀਡੇਟ ਬਣਾਵਾਂਗੇ, ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦੇ ਦਿੱਤੀ। ਇਹਦੇ ਨਾਲ ਹੀ ਜਗਦੀਪ ਸਿੰਘ ਕਾਕਾ ਬਰਾੜ, ਜਿਹੜੇ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਫਿਰੋਜ਼ਪੁਰ ਸੀਟ ਤੋਂ ਜਿਹੜਾ ਵਾ ਉਹ ਕੈਂਡੀਡੇਟ ਬਣਾਇਆ ਗਿਆ। ਹੁਣ ਜਿਹੜੇ ਸ਼ੈਰੀ ਕਲਸੀ ਆ ਇਹ ਬਟਾਲਾ ਤੋਂ ਵਿਧਾਇਕ ਨੇ, ਪੱਪੀ ਪ੍ਰਾਸ਼ਰ ਜਿਹੜੇ ਆ ਇਹ ਲੁਧਿਆਣਾ ਕੇਂਦਰੀ ਤੋਂ ਵਿਧਾਇਕ ਨੇ, ਪਵਨ ਕੁਮਾਰ ਟੀਲੂ ਨੇ ਪਾਲਾ ਬਦਲਿਆ ਤੇ ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਸਾਹਿਬ ਤੋਂ ਜਿਹੜੇ ਵਿਧਾਇਕ ਹੈ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ 9 ਕੈਂਡੀਡੇਟਸ ਅਨਾਉਂਸ ਕਰ ਚੁੱਕੀ ਸੀਗੀ ਤੇ ਅੱਜ ਜਿਹੜੇ 4 ਰਹਿੰਦੇ ਸੀਗੇ ਉਹ ਅਨਾਉਂਸ ਕਰਕੇ 13 ਦੇ 13 ਕੈਂਡੀਡੇਟਸ ਇਹਨਾਂ ਨੇ ਅਨਾਉਂਸ ਕਰ ਦਿੱਤੇ ਆ। ਹੁਣ ਮੁਕਾਬਲਾ ਜਿਹੜਾ ਫਸਵਾਂ ਉਹ ਗੁਰਦਾਸਪੁਰ ਦੇ ਵਿੱਚ ਵੀ ਹੋਵੇਗਾ, ਕਿਉਂਕਿ ਗੁਰਦਾਸਪੁਰ ਤੋਂ ਭਾਜਪਾ ਆਪਣਾ ਕੈਂਡੀਡੇਟ ਅਨਾਉਂਸ ਕਰ ਚੁੱਕੀ ਹੈ, ਦਿਨੇਸ਼ ਸਿੰਘ ਬੱਬੂ। ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ, ਉਹਨਾਂ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਭਾਜਪਾ ਉੱਥੋਂ ਬਾਜ਼ੀ ਮਾਰਨ ਦੇ ਵਿੱਚ ਕਾਮਯਾਬ ਵੀ ਰਹਿੰਦੀ ਹੈ। ਸ਼ੈਰੀ ਕਲਸੀ ਲਈ ਇਹ ਫਾਈਟ ਜਿਹੜੀ ਹੈ ਟਫ ਹੁੰਦੀ ਹੈ, ਜਾਂ ਜਦੋਂ ਇਹ ਸਰਕਾਰ ਵੱਲੋਂ ਕੀਤੇ ਕੰਮ ਜਾਂ ਕਾਰਗੁਜ਼ਾਰੀ ਦੱਸਣਗੇ ਤਾਂ ਕੀ ਲੋਕ ਇਹਨਾਂ ਦੇ ਨਾਲ ਤੁਰਦੇ ਆ, ਇਹਦੇ ਬਾਰੇ ਜਿਹੜਾ ਇਹ 4 ਜੂਨ ਨੂੰ ਪਤਾ ਲੱਗੇਗਾ। ਗੱਲ ਕਰਦੇ ਆ ਆਪਾਂ ਅਸ਼ੋਕ ਕੁਮਾਰ ਪੱਪੀ ਪ੍ਰਾਸ਼ਰ ਦੀ। ਅਸ਼ੋਕ ਕੁਮਾਰ ਜਿਹੜੇ ਆ ਇਹ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਇਹ ਆਪਣਾ ਕਾਉਂਸਲਰ ਵੀ ਰਹੇ ਆ, ਇਹ ਟਿਕਟ ਦੀ ਭਾਲ ਦੇ ਵਿੱਚ ਸੀਗੇ, ਪਰ ਜਦੋਂ ਇਹਨਾਂ ਨੂੰ ਕਾਂਗਰਸ ਨੇ ਟਿਕਟ ਨਹੀਂ ਦਿੱਤੀ ਤਾਂ ਇਹਨਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰਕੇ ਇੱਥੋਂ ਟਿਕਟ ਹਾਸਲ ਕੀਤੀ ਤੇ ਬਾਅਦ ਚੋਂ ਇਹਨਾਂ ਨੇ ਲੁਧਿਆਣਾ ਕੇਂਦਰੀ ਤੋਂ ਜਿੱਤ ਵੀ ਪ੍ਰਾਪਤ ਕੀਤੀ।
ਪਵਨ ਕੁਮਾਰ ਟੀਨੂੰ ਜਿਹੜੇ ਆ, ਇਹ ਇੱਕ ਵੱਡਾ ਰੋਲ ਪਲੇ ਕਰਨਗੇ ਜਲੰਧਰ ਲੋਕ ਸਭਾ ਸੀਟ ਦੇ ਉੱਤੇ, ਕਿਉਂਕਿ ਆਦਮਪੁਰ ਤੋਂ ਇਹ ਦੋ ਵਾਰ ਵਿਧਾਇਕ ਨੇ। ਜਲੰਧਰ ਦਾ ਹੀ ਇਹ ਇੱਕ ਵਿਧਾਨ ਸਭਾ ਹਲਕਾ, ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਹੀ ਆਦਮਪੁਰ ਪੈਂਦਾ, ਜਿੱਥੋਂ ਪਵਨ ਕੁਮਾਰ ਟੀਨੂੰ ਜਿਹੜੇ ਆ ਇਹ ਦੋ ਵਾਰ ਵਿਧਾਇਕ ਰਹਿ ਚੁੱਕੇ ਆ ਅਕਾਲੀ ਦਲ ਦੀ ਸਰਕਾਰ ਵੇਲੇ, ਤੇ ਇਹ ਸੀਪੀਐਸ, ਚੀਫ ਪਾਰਲੀਮੈਂਟਰੀ ਸੈਕਟਰੀ ਦੇ ਅਹੁਦੇ ਤੇ ਵੀ ਰਹਿ ਚੁੱਕੇ ਆ। 2022 ਦੀਆਂ ਚੋਣਾਂ ਇਹ ਹਾਰ ਗਏ ਸੀ। ਉਸ ਵਕਤ ਸੁਖਵਿੰਦਰ ਕੋਟਲੀ ਜਿਹੜੇ ਆ ਕਾਂਗਰਸ ਪਾਰਟੀ ਦੇ, ਉਹ ਜਿੱਤੇ ਸੀਗੇ। ਇਹ ਤੋਂ ਪਹਿਲਾਂ ਇਹਨਾਂ ਨੂੰ ਤਜਰਬਾ ਵੀ ਹੈਗਾ ਲੋਕ ਸਭਾ ਚੋਣ ਲੜਨ ਦਾ। ਦੋ ਵਾਰੀ ਇਹਨਾਂ ਨੇ ਲੋਕ ਸਭਾ ਚੋਣ ਲੜੀ ਸੀਗੀ, ਹਾਲਾਂਕਿ ਉਹਦੇ ਵਿੱਚ ਇਹਨਾਂ ਨੂੰ ਜਿੱਤ ਹਾਸਲ ਨਹੀਂ ਹੋਈ ਸੀ, ਪਰ ਇੱਕ ਫਾਈਟ, ਟਫ ਫਾਈਟ ਜਿਹੜੀ ਆ ਇਹ ਜ਼ਰੂਰ ਦੇਣਗੇ ਚਰਨਜੀਤ ਸਿੰਘ ਚੰਨੀ ਨੂੰ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ, ਜਿਨ੍ਹਾਂ ਨੂੰ ਕਾਂਗਰਸ ਨੇ ਟਿਕਟ ਦਿੱਤੀ ਹੋਈ ਹੈ। ਭਾਜਪਾ ਦੇ ਇੱਥੋਂ ਸੁਸ਼ੀਲ ਕੁਮਾਰ ਰਿੰਕੂ ਹੈ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਾਈ ਇਲੈਕਸ਼ਨ ਲੜੇ ਸੀ। ਬਾਅਦ ਚੋਂ ਜਦੋਂ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਨੂੰ ਟਿਕਟ ਦੇ ਦਿੱਤੀ ਤੇ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਸੀ। ਹੁਣ ਲੋਕ ਜਿਹੜੇ ਆ ਉਹਨਾਂ ਦਾ ਵਿਰੋਧ ਕਰਦੇ ਆ ਜਾਂ ਉਹਨਾਂ ਦੇ ਨਾਲ ਤੁਰਦੇ ਆ, ਇਹਦੇ ਬਾਰੇ ਵੀ ਆਪਾਂ ਨੂੰ ਰਿਜ਼ਲਟ ਆਉਣ ਤੇ ਹੀ ਪਤਾ ਲੱਗੇਗਾ। ਜਗਦੀਪ ਸਿੰਘ ਕਾਕਾ ਬਰਾੜ ਜਿਹੜੇ ਆ, ਇਹ ਦੋ ਵਾਰ ਇਲੈਕਸ਼ਨ ਲੜ ਚੁੱਕੇ ਆ। ਇਹਨਾਂ ਨੇ 2017 ਦੇ ਵਿੱਚ ਵੀ ਇਲੈਕਸ਼ਨ ਲੜਿਆ ਸੀਗਾ ਤੇ ਉਸ ਤੋਂ ਬਾਅਦ 2022 ਦੇ ਵਿੱਚ। 2017 ਦੇ ਵਿੱਚ ਜਿਹੜਾ ਉਸ ਵੇਲੇ ਇਹ ਹਾਰ ਗਏ ਸੀਗੇ ਤੇ 22 ਦੇ ਵਿੱਚ ਇਹ ਕੰਵਰਜੀਤ ਸਿੰਘ ਰੋਜ਼ੀ ਬਰਕੰਡੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੰਟੈਸਟੈਂਟ ਸੀਗੇ, ਜਿਹੜੇ ਉਹਨਾਂ ਦੇ ਆਗੂ ਸੀਗੇ, ਜਿਹੜੇ ਉਹਨਾਂ ਦੇ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੂੰ ਹਰਾ ਕੇ ਕਾਕਾ ਬਰਾੜ ਜਿਹੜੇ ਆ ਇਹ ਵਿਧਾਨ ਸਭਾ ਪਹੁੰਚੇ ਸੀ। ਅੱਜ ਕੱਲ ਦੇ ਵਿੱਚ ਕਾਂਗਰਸ ਦੀ ਲਿਸਟ ਵੀ ਆ ਜਾਣੀ ਹੈ, ਭਾਜਪਾ ਦੀ ਲਿਸਟ ਵੀ ਆ ਜਾਣੀ ਹੈ, ਕਿਉਂਕਿ ਇਹ ਰੁਕੇ ਤਾਂ ਹੀ ਹੋਏ ਸੀਗੇ ਕਿ ਸਾਰਿਆਂ ਨੂੰ ਡਰ ਸੀਗਾ ਵੀ ਭਾਈ ਅਸੀਂ ਕੈਂਡੀਡੇਟ ਅਨਾਉਂਸ ਕਰ ਦਈਏ, ਕਿਤੇ ਇਹ ਨਾ ਹੋਵੇ ਵੀ ਭਾਜਪਾ ਜਾਂ ਆਮ ਆਦਮੀ ਸਾਡਾ ਕੈਂਡੀਡੇਟ ਜਿਹੜਾ ਉਹ ਖੋਹ ਕੇ ਲੈ ਜਾਏ, ਕਿਉਂਕਿ ਚੱਬੇਵਾਲ ਹੁਣਾਂ ਦੇ ਨਾਲ ਵੀ ਇਦਾਂ ਹੀ ਹੋਇਆ। ਚੱਬੇਵਾਲ ਜਿਹੜੇ ਆ ਇਹ ਸਿਟਿੰਗ ਵਿਧਾਇਕ ਸੀਗੇ ਕਾਂਗਰਸ ਦੇ, ਪਰ ਅਚਾਨਕ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ, ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਤੇ ਸੁਸ਼ੀਲ ਕੁਮਾਰ ਰਿੰਕੂ ਨਾਲ ਵੀ ਅਸੀਂ ਦੇਖਿਆ ਜਲੰਧਰ ਦੇ ਵਿੱਚ ਇਸੇ ਤਰ੍ਹਾਂ ਹੋਇਆ। ਸੋ ਕਿਤੇ ਨਾ ਕਿਤੇ ਪਾਰਟੀਆਂ ਜਿਹੜੀਆਂ ਉਹ ਪੈਰ ਫੂਕ ਫੂਕ ਕੇ ਕਦਮ ਰੱਖ ਰਹੀਆਂ ਸੀਗੀਆਂ ਵੀ ਪਹਿਲਾਂ ਇੱਕ ਬੰਦਾ ਕਰ ਹੀ ਲਵੇ, ਫਿਰ ਦੇਖਦੇ ਆ ਕੀ ਹੁੰਦਾ। ਸੋ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਨੇ 13 ਨਾਮ ਜਿਹੜੇ ਆ ਉਹ ਜਨਤਕ ਕਰ ਦਿੱਤੇ ਆ। 13 ਕੈਂਡੀਡੇਟਸ ਨਾਮ ਫਾਈਨਲ ਕਰਕੇ ਲੋਕਾਂ ਦੀ ਕਚਹਿਰੀ 'ਚ ਕੈਂਡੀਡੇਟਸ ਭੇਜ ਦਿੱਤੇ ਆ, ਜਾ ਕੇ ਚੋਣ ਪ੍ਰਚਾਰ ਸ਼ੁਰੂ ਕਰਨ। ਸੋ ਦੇਖਣਾ ਹੋਵੇਗਾ ਕਿ ਲੋਕ ਇਹਨਾਂ ਨੂੰ ਕਿੰਨਾ ਪਿਆਰ ਦਿੰਦੇ ਆ, ਕਿੰਨੀ ਮੁਹੱਬਤ ਦਿੰਦੇ ਆ, ਸਰਕਾਰ ਦੇ ਕੀਤੇ ਕੰਮਾਂ ਦਾ ਕੀ ਮੁੱਲ ਪਾਉਂਦੇ ਆ। 4 ਜੂਨ ਨੂੰ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ।
Subscribe to One India channel and never miss an update.